ਪਾਣੀ ਦਾ ਵਹਾਅ ਜਿਹੜਾ ਉਹ ਘੱਟ ਹੋ ਰਿਹਾ, ਕਦੇ ਵਧਾ ਦਿੰਦੇ ਆ, ਕਦੇ ਘਟਾ ਦਿੰਦੇ ਆ। ਉਹ ਇਹਦੇ ਸਿਸਟਮ ਨਾਲ ਜਿਹੜਾ ਇਹ ਨਾਲ ਵਾਲਾ ਹੈ, ਇਹਨੂੰ ਪੂਰੀ ਢਾਹ ਲੱਗੀ ਹੋਈ ਹੈ। ਸੁਖਬੀਰ ਬਾਦਲ ਇੱਕ ਦਿਨ ਆਇਆ, ਉਹ ਕਦੇ 2 ਲੱਖ ਰੁਪਏ ਦੇ ਗਿਆ ਸੇਵਾਦਾਰਾਂ ਨੂੰ। ਹੁਣ ਜੇ ਉਹਦੇ ਮੁਕਾਬਲੇ ਸੋਚਿਆ ਜਾਵੇ ਤਾਂ 2 ਲੱਖ ਰੁਪਇਆ, 5 ਲੱਖ ਰੁਪਏ ਦਾ ਇੱਕ ਦਿਨ ਦਾ ਖਰਚਾ ਆ ਰਿਹਾ। ਉੱਥੇ ਤੱਕ ਗੱਡੀ ਆਉਂਦੀ ਆ, ਗੱਡੀ ਲਾ ਕੇ ਬਸ ਫੋਟੋਆਂ ਖਿਚਾ ਕੇ ਚਲੋ ਜੀ ਬਸ। ਆਉਣ ਨੂੰ ਤਾਂ ਸਾਰੇ ਆਏ ਹੋਏ ਆ ਬਾਈ, ਆਉਣ ਵਾਲੀਆਂ ਤਾਂ ਗੱਲਾਂ ਹੀ ਛੱਡ ਦਿਓ।
ਹੁਣ ਤੱਕ ਜਿਹੜਾ ਬੰਨ੍ਹ ਲਾ ਚੁੱਕੇ ਹੋ ਤੁਸੀਂ ਨੌਜਵਾਨ ਤੇ ਨਾਲ ਆਰਮੀ ਦੀ ਮਦਦ ਵੀ ਲਿੱਤੀ ਗਈ ਆ ਤੁਹਾਡੇ ਤੋਂ, ਤੇ ਹੁਣ ਤੱਕ ਕਿੰਨੇ ਫੁੱਟ ਬੰਨ੍ਹ ਲਾ ਚੁੱਕੇ ਹੋ?
ਬੰਨ੍ਹ ਤਾਂ ਤਕਰੀਬਨ ਅੱਧਾ ਕਿਲੋਮੀਟਰ ਤੋਂ ਵੱਧ ਹੀ ਲੱਗ ਗਿਆ।
ਇਹ ਜਿਹੜੀ ਉਹ ਚੀਜ਼ ਉਹ ਨੁੱਕਰ ਹੈ, ਦਿਖਦੀ ਨਾ, ਉਹ ਨੁੱਕਰ ਜਿੰਨੀ ਕੁ ਇਹਨੂੰ ਵਧੀ ਜਾਂਦੀ ਆ, ਓਨਾ ਹੀ ਇਹ ਗਾਹਾਂ ਵਧੀ ਜਾਂਦਾ ਇਹ ਇੱਧਰਲੇ ਪਾਸੇ ਨੂੰ।
ਤੁਸੀਂ ਦੇਖ ਰਹੇ ਹੋ Rozana Spokesman. ਅਸੀਂ ਅੱਜ ਪਹੁੰਚੇ ਹਾਂ ਚਮਕੌਰ ਸਾਹਿਬ ਦੇ ਨਾਲ ਲੱਗਦੇ ਪਿੰਡ ਫਸਿਆਂ। ਅਸੀਂ ਕੁਝ ਦਿਨ ਪਹਿਲਾਂ ਵੀ ਪਹੁੰਚੇ ਸੀ, ਜਿੱਥੇ ਕਿ ਨੌਜਵਾਨਾਂ ਵੱਲੋਂ ਬੰਨ੍ਹ ਬਣਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਸੀ ਤੇ ਪਰ ਉਸ ਸਮੇਂ ਜੋ ਹਾਲਾਤ ਸੀਗੇ ਬਹੁਤ ਨਾਜ਼ੁਕ ਸੀਗੇ। ਪਰ ਜੇ ਗੱਲ ਕਰੀਏ ਅੱਜ ਦੇ ਹਾਲਾਤ ਬਹੁਤ ਹੀ ਠੀਕ ਨੇ ਤੇ ਪਰ ਫਿਰ ਵੀ ਦਿਖਾ ਦਿੰਦੇ ਆ ਕਿ ਕੈਮਰਾਮੈਨ ਨੂੰ ਦਿਖਾਊਂਗਾ, ਤਸਵੀਰਾਂ ਦੇ ਵਿੱਚ ਦਿਖਾ ਦਿਓ ਕਿ ਅੱਜ ਵੀ ਨੌਜਵਾਨਾਂ ਵੱਲੋਂ ਜਿੱਥੇ ਜਿੱਥੇ ਖਾਰ ਪਾਣੀ ਵੱਲੋਂ ਲਾਈ ਜਾ ਰਹੀ ਹੈ ਤੇ ਉੱਥੇ ਹੀ ਨੌਜਵਾਨਾਂ ਵੱਲੋਂ ਬੰਨ੍ਹ ਬਣਾਇਆ ਜਾ ਰਿਹਾ ਹੈ ਤੇ ਆਰਮੀ ਦੀ ਮਦਦ ਵੀ ਲਈ ਜਾ ਰਹੀ ਹੈ ਤੇ ਪਿੰਡ ਦੇ ਨੌਜਵਾਨ ਵੀ ਲੱਗੇ ਹੋਏ ਨੇ ਬੰਨ੍ਹ ਬਣਾਉਣ ਦੇ ਵਿੱਚ। ਗੱਲਬਾਤ ਕਰ ਲੈਂਦੇ ਆ ਪਿੰਡ ਦੇ ਨੌਜਵਾਨ ਨਾਲ। ਬਾਈ ਜੀ, ਕੀ ਨਾਮ ਹੈ ਜੀ?
ਹਾਂਜੀ ਸਰ, ਜਸਵਿੰਦਰ ਸਿੰਘ।
ਵੀਰ ਜੀ, ਪਹਿਲਾਂ ਨਾਲੋਂ ਹੁਣ ਦੇ ਹਾਲਾਤ ਕਿਵੇਂ ਨੇ?
ਬਾਈ ਜੀ, ਹਾਲਾਤ ਤਾਂ ਓਨਾ ਟਾਈਮ ਤੱਕ ਉਦਾਂ ਦੇ ਹੀ ਆ ਜਿੰਨਾ ਟਾਈਮ ਤੱਕ ਇਹ ਸਿਸਟਮ ਚੱਲੂਗਾ। ਪਾਣੀ ਦਾ ਵਹਾਅ ਜਿਹੜਾ ਉਹ ਘੱਟ ਹੋ ਰਿਹਾ, ਕਦੇ ਵਧਾ ਦਿੰਦੇ ਆ, ਕਦੇ ਘਟਾ ਦਿੰਦੇ ਆ। ਉਹ ਇਹਦੇ ਸਿਸਟਮ ਨਾਲ ਜਿਹੜਾ ਇਹ ਨਾਲ ਵਾਲਾ ਹੈ, ਇਹਨੂੰ ਪੂਰੀ ਢਾਹ ਲੱਗੀ ਹੋਈ ਹੈ। ਪਹਿਲੇ ਪਿੱਛੇ ਪੁਲ ਬੰਨ੍ਹ ਕੇ ਆਏ ਆ, ਉਸ ਤੋਂ ਬਾਅਦ ਤਕਰੀਬਨ ਹੁਣ ਇੱਥੋਂ ਤਕਰੀਬਨ 200 ਮੀਟਰ ਦੀ ਦੂਰੀ ਹੋਵੇਗੀ। ਹੁਣ ਇਹ ਸਿਸਟਮ ਨਵਾਂ ਚੱਲ ਪਿਆ ਜੀ ਤੇ ਉਹਦੇ ਸਿਸਟਮ ਕਰਕੇ ਬਾਈ ਦਿਨ ਪਰ ਦਿਨ ਖਤਰਾ ਜਿਹੜਾ ਉਹ ਵੱਧਦਾ ਹੀ ਆ ਰਿਹਾ ਹੈ। ਕੋਈ ਕਿਸੇ ਦਾ ਸਰਕਾਰ ਦਾ ਕੋਈ ਹੱਥ ਨਹੀਂ ਹੈਗਾ। ਸੁਖਬੀਰ ਬਾਦਲ ਇੱਕ ਦਿਨ ਆਇਆ, ਉਹ ਕਦੇ 2 ਲੱਖ ਰੁਪਏ ਦੇ ਗਿਆ ਸੇਵਾਦਾਰਾਂ ਨੂੰ। ਹੁਣ ਜੇ ਉਹਦੇ ਮੁਕਾਬਲੇ ਸੋਚਿਆ ਜਾਵੇ ਤਾਂ 2 ਲੱਖ ਰੁਪਇਆ, 5 ਲੱਖ ਰੁਪਏ ਦਾ ਇੱਕ ਦਿਨ ਦਾ ਖਰਚਾ ਆ ਰਿਹਾ। ਜੇ ਉਹਦੇ 2 ਲੱਖ ਰੁਪਏ ਦੇ ਹਿਸਾਬ ਨਾਲ ਚੱਲੀਏ ਤਾਂ ਦਿਨ ਪਰ ਦਿਨ ਡੀਜ਼ਲ ਬਲ ਰਿਹਾ, ਘੱਟੋ ਘੱਟ ਜ਼ਿਆਦਾ ਨਹੀਂ ਤਾਂ 100 150 ਟਰੈਕਟਰ ਚੱਲ ਰਿਹਾ। ਉਹਦੇ ਸਿਸਟਮ ਦੇ ਮੁਕਾਬਲੇ ਤਾਂ ਬਹੁਤ ਜ਼ਿਆਦਾ ਖਰਚਾ ਹੋ ਰਿਹਾ। ਸਰਕਾਰ ਕੋਈ ਵੀ ਨਹੀਂ ਆ ਰਹੀ, ਇੱਕੋ ਦਿਨ ਹੀ ਆਇਆ ਸੁਖਬੀਰ ਬਾਦਲ ਬਸ। ਨਾ ਕੋਈ ਆਮ ਆਦਮੀ ਵਾਲਾ ਆਇਆ, ਨਾ ਹੀ ਕੋਈ ਕਾਂਗਰਸ ਵਾਲਾ ਆਇਆ। ਜਿਨ੍ਹਾਂ ਦੀ ਸਰਕਾਰ ਆ ਉਹ ਅੰਦਰ ਵੜ ਕੇ ਬੈਠੇ ਆ ਤੇ ਜਿਨ੍ਹਾਂ ਦੀ ਗਾਹਾਂ ਕਦੇ ਆਉਣੀ ਆ ਕਿ ਨਹੀਂ, ਉਹ ਇੱਕ ਦਿਨ ਗੇੜਾ ਮਾਰ ਕੇ ਬਸ। ਇਹੋ ਜਿਹੇ ਹਾਲਾਤ ਬਣੇ ਹੋਏ ਆ ਬਾਈ ਜੀ, ਬਹੁਤ ਨਾਜ਼ੁਕ ਹਾਲ ਆ। ਆਰਮੀ ਵਾਲੇ ਵੀ ਤਕਰੀਬਨ 10-20 ਵੀਰ ਆ ਸਾਡੇ ਕੋਲ, ਹੋਰ ਕੋਈ ਨਹੀਂ, ਪਿੰਡ ਵਾਲੇ ਲੋਕ ਲੱਗੇ ਹੋਏ ਆ ਬਸ ਹੱਲਾ ਮਾਰਨ ਨੂੰ, ਬਸ ਇਹੀ ਹਾਲ ਆ ਬਾਈ ਜੀ।
ਜੇ ਗੱਲ ਕਰੀਏ ਚਮਕੌਰ ਸਾਹਿਬ ਦੇ ਐਮਐਲਏ ਵੀ ਨੇ ਇੱਥੇ, ਤੇ ਐਮਐਲਏ ਸਾਹਿਬ ਵੀ ਗੇੜਾ ਮਾਰ ਚੁੱਕੇ ਨੇ ਇੱਥੇ।
ਬਾਈ ਜੀ ਦੇਖੋ, ਗੇੜਾ ਤਾਂ ਤਕਰੀਬਨ ਸਾਰੇ ਮਾਰ ਚੁੱਕੇ ਆ, ਪਰ ਫੋਟੋਆਂ ਖਿਚਾ ਕੇ ਉੱਥੇ ਤੱਕ ਗੱਡੀ ਆਉਂਦੀ ਆ, ਗੱਡੀ ਲਾ ਕੇ ਬਸ ਫੋਟੋਆਂ ਖਿਚਾ ਕੇ ਚਲੋ ਜੀ। ਬਸ ਆਉਣ ਨੂੰ ਤਾਂ ਸਾਰੇ ਆਏ ਹੋਏ ਆ ਬਾਈ, ਆਉਣ ਵਾਲੀਆਂ ਤਾਂ ਗੱਲਾਂ ਹੀ ਛੱਡ ਦਿਓ।
ਜੇ ਗੱਲ ਕਰੀਏ ਜਿਹੜਾ ਹੁਣ ਤੱਕ ਜਿਹੜਾ ਬੰਨ ਲਾ ਚੁੱਕੇ ਹੋ ਤੁਸੀਂ ਨੌਜਵਾਨ, ਤੇ ਨਾਲ ਆਰਮੀ ਦੀ ਮਦਦ ਵੀ ਲਿੱਤੀ ਗਈ ਆ ਤੁਹਾਡੇ ਤੋਂ, ਤੇ ਹੁਣ ਤੱਕ ਕਿੰਨੇ ਫੁੱਟ ਬੰਨ ਲਾ ਚੁੱਕੇ ਹੋ?
ਬਾਈ ਜੀ ਬੰਨ ਤਾਂ ਤਕਰੀਬਨ ਅੱਧਾ ਕਿਲੋਮੀਟਰ ਦਾ ਹੀ ਲੱਗ ਗਿਆ, ਬੰਨ ਤਾਂ ਤਕਰੀਬਨ ਅੱਧਾ ਕਿਲੋਮੀਟਰ ਤੋਂ ਵੱਧ ਹੀ ਲੱਗ ਗਿਆ। ਪਰ ਦਿੱਕਤ ਹੈ ਨਾ, ਹੁਣ ਪਾਣੀ ਜਿਹੜਾ ਵਹਾਇਆ ਉਧਰ ਪਰਲੀ ਸਾਈਡ ਰੇਤਾ ਆ, ਇੱਧਰ ਢਾਹ ਲੱਗੀ ਹੋਈ ਹੈ, ਜਾਂ ਤਾਂ ਰੇਤਾ ਚੱਕ ਹੋਇਆ ਉਹ ਤਾਂ ਵਾਹਿਗੁਰੂ ਜਾਣਦਾ, ਪਰ ਇੱਧਰ ਢਾਹ ਲੱਗਣ ਕਰਕੇ ਕੰਮ ਗਾਹਾਂ ਗਾਹਾਂ ਵਧੀ ਜਾ ਰਿਹਾ।
ਜੇ ਵੀਰ ਜੀ ਗੱਲ ਕਰੀਏ ਕਿ ਅੱਜ ਦੇ ਜਿਹੜੇ ਨੌਜਵਾਨ ਨੇ ਉਹਨਾਂ ਨੂੰ ਨਸ਼ੇੜੀ ਵੀ ਕਿਹਾ ਜਾਂਦਾ ਸੀ, ਪਰ ਅੱਜ ਉਹੀ ਨੌਜਵਾਨ ਨੇ ਜਿਨ੍ਹਾਂ ਨੇ ਪੁਲ ਬਣਾਇਆ, ਕਿਵੇਂ ਦੇਖਦੇ ਹੋ ਸਥਿਤੀ ਨੂੰ?
ਬਾਈ ਜੀ ਇਹ ਤਾਂ ਸਰਕਾਰਾਂ ਦੀਆਂ ਹਦਾਇਤਾਂ ਨੇ, ਸਰਕਾਰ ਕਹਿ ਰਹੀ ਹੈ ਵੀ ਪੰਜਾਬ ਦੇ ਨੌਜਵਾਨ ਨਸ਼ੇੜੀ ਹੋ ਗਏ ਆ, ਹੋ ਗਏ। ਇੱਥੇ ਤੁਸੀਂ ਮੈਨੂੰ ਦੱਸ ਦਿਓ, ਹਜ਼ਾਰਾਂ ਬੰਦਾ ਲੱਗਾ ਆ, ਇਹਨਾਂ ਵਿੱਚੋਂ ਇੱਕ ਵੀ ਮੈਨੂੰ ਬੰਦਾ ਦਿਖਾ ਦਿਓ ਜਿਹੜਾ ਜਰਦਾ ਲਾ ਰਿਹਾ ਜਾਂ ਸਿਗਰਟ ਪੀ ਰਿਹਾ ਜਾਂ ਦਾਰੂ ਪੀਤੀ ਹੋਈ ਆ। ਇਹਦਾ ਸਰਕਾਰਾਂ ਦੀਆਂ ਉਹ ਆ ਬਸ ਝੂਠੀਆਂ ਅਫਵਾਹਾਂ ਉਡਾਈਆਂ ਹੋਈਆਂ ਨੇ ਵੀ ਨੌਜਵਾਨ ਏਦਾਂ ਹੋ ਗਏ ਜਾਂ ਏਦਾਂ ਹੋ ਗਏ, ਵੀ ਲੋਕ ਅੰਦਰ ਵੜ ਜਾਣ, ਅੰਦਰ ਵੜ ਜਾਣ, ਲੋਕੀ ਰੁੜ ਜਾਣ, ਬਸ ਇਹ ਕੰਮ ਸਰਕਾਰ ਦਾ ਆ।
ਸਾਡੇ ਨਾਲ ਪਿੰਡ ਵਾਸੀ ਹੋਰ ਵੀ ਮੌਜੂਦ ਨੇ, ਸਾਡੇ ਮੂਹਰੇ ਬਜ਼ੁਰਗ ਬੈਠੇ ਨੇ, ਬਜ਼ੁਰਗ ਜੀ ਨਾਲ ਗੱਲ ਕਰ ਲੈਂਦੇ। ਬਾਪੂ ਜੀ, ਕੀ ਨਾਮ ਹੈ ਜੀ?
ਮੇਰਾ ਨਾਂ ਤਾਂ ਰਚਨਾ ਵੀਰ।
ਬਾਪੂ ਜੀ, ਕਿਵੇਂ ਦੇ ਹਾਲਾਤ ਨੇ ਪਹਿਲਾਂ ਨਾਲੋਂ?
ਪਹਿਲਾਂ ਨਾਲੋਂ ਜਿਹੜਾ ਆ ਵਧੀ ਜਾਂਦੇ ਆ, ਉਹ ਪਿੱਛੇ ਘਟ ਗਏ ਨੇ, ਇਹ ਵੱਧ ਗਏ ਨੇ। ਠੀਕ ਆ, ਇਹ ਜਿਹੜੀ ਉਹ ਚੀਜ਼ਾਂ ਨੁੱਕਰ ਆ ਦਿਖਦੀ ਨਾ, ਉਹ ਨੁੱਕਰ ਜਿੰਨੀ ਕੁ ਇਹਨੂੰ ਵਧੀ ਜਾਂਦੀ ਆ, ਓਨਾ ਹੀ ਇਹ ਗਾਹਾਂ ਵਧੀ ਜਾਂਦਾ ਇਹ ਇੱਧਰਲੇ ਪਾਸੇ ਨੂੰ।
ਤੇ ਬਾਪੂ ਜੀ, ਪ੍ਰਸ਼ਾਸਨ ਵੱਲੋਂ ਕਿੰਨਾ ਕੁ ਸਹਿਯੋਗ ਦਿੱਤਾ ਗਿਆ ਆਪਣੇ?
ਦੇਖੋ ਕਿ ਆਂਦੇ ਆ, ਆ ਕੇ ਕਿ ਉੱਥੇ ਖੜ ਕੇ ਇੱਥੇ ਖੜ ਕੇ ਉਹਨਾਂ ਨੇ ਦੋ ਗੱਲਾਂ ਕਰਨੀਆਂ, ਭੱਜਣਾ। ਪ੍ਰਸ਼ਾਸਨ ਵੱਲੋਂ ਇੱਥੇ ਦੇਖ ਲਓ ਜਿੰਨੇ ਕੁ ਫੌਜ ਦੇ ਬੰਦੇ ਆ ਉਹ ਤੁਹਾਡੇ ਸਾਹਮਣੇ ਹੀ ਆ, ਪੁਲਿਸ ਦੇ ਬੰਦੇ ਆ ਉਹ ਤੁਹਾਡੇ ਸਾਹਮਣੇ ਆ। ਬਾਕੀ ਜਿਹੜੀ ਜਨਤਾ ਆ, ਸਹਿਯੋਗ ਭੈਣਾਂ ਭਾਈਆਂ ਦਾ ਮੋਰਿੰਡੇ ਤੱਕ, ਇੱਧਰ ਮੋਹਾਲੀ ਤੱਕ, ਇੱਧਰ ਲੁਧਿਆਣੇ ਤੱਕ ਵੀ ਇੱਥੇ ਬੰਦੇ ਜਾਣੀ ਕਿ ਪਹੁੰਚ ਰਹੇ ਆ, ਖੰਨੇ ਤੱਕ ਸੇਵਾਦਾਰ ਹੈ ਸਾਰੇ, ਕੋਈ ਇੱਥੇ ਉਹਦਾ ਦਾ ਬੰਦਾ ਨਹੀਂ ਹੈਗਾ। ਬਾਕੀ ਜਿੰਨੇ ਕੁ ਬੰਦੇ ਤੁਹਾਨੂੰ ਦਿਖਦੇ ਆ ਇੱਥੇ ਪ੍ਰਸ਼ਾਸਨ ਦੇ, ਫੌਜ ਦੇ, ਬਾਕੀ ਪੁਲਿਸ ਦੇ, ਉਹ ਤੁਸੀਂ ਆਪ ਹੀ ਦੇਖ ਲਓ, ਨਿਗਾਹ ਮਾਰ ਦਿਓ, ਸਾਡੇ ਕਹਿਣ ਦੀ ਗੱਲੇ ਨਹੀਂ।
ਬਾਪੂ ਜੀ, ਪ੍ਰਸ਼ਾਸਨ ਵੱਲੋਂ ਮਾਲੀ ਮਦਦ ਵੀ ਕੀਤੀ ਗਈ ਹੈ?
ਪ੍ਰਸ਼ਾਸਨ ਵੱਲੋਂ ਇੰਨੀ ਨਹੀਂ ਹੈਗੀ, ਜਿਹੜਾ ਕੋਈ ਐਮਐਲਏ ਆ ਗਿਆ ਜਾਂ ਹੋਰ ਆ ਗਿਆ, ਉਹ ਕਹਿੰਦੇ ਕੁਛ ਦੇ ਕੇ ਗਿਆ। ਜਿਵੇਂ ਸੁਖਬੀਰ ਬਾਦਲ ਆਇਆ, ਉਹ ਕਹਿੰਦੇ ਕੁਛ ਦੇ ਕੇ ਗਿਆ, ਜਾਣੀ ਕਿ ਕੁਛ ਦੇ ਕੇ ਚਲੇ ਜਾਂਦੇ ਆ ਉਹ। ਗਾਹਾਂ ਨੂੰ ਉਹਨਾਂ ਦਾ ਮਸਲਾ ਵੋਟਾਂ ਦਾ ਸਿਰਫ, ਭਈ ਅਸੀਂ ਇੱਥੇ ਆਹ ਕੰਮ ਕਰਿਆ, ਵੋਟਾਂ ਪੈਣਗੀਆਂ।
ਆਹ ਗੱਲ ਆ।
ਜਿਵੇਂ ਕਿ ਤੁਹਾਨੂੰ ਹਾਲਾਤ ਹੁਣ ਵੀ ਦਿਖਾ ਰਹੇ ਹਾਂ ਕਿ ਬੰਨ ਹੈ ਜਿਹੜਾ ਹਜੇ ਵੀ ਨੌਜਵਾਨਾਂ ਵੱਲੋਂ ਬੰਨਿਆ ਜਾ ਰਿਹਾ ਹੈ ਕਿ ਵੀ ਹਜੇ ਵੀ ਜੇ ਕਿਤੇ ਖਾਰ ਪੈਂਦੀ ਆ ਤੇ ਖਾਰ ਤੋਂ ਬਚਾਇਆ ਜਾ ਸਕੇ। ਤੇ ਜੇ ਗੱਲ ਕਰੀਏ ਤਾਂ ਪਿੰਡ ਦੇ ਬਜ਼ੁਰਗਾਂ ਵੱਲੋਂ ਤੇ ਨੌਜਵਾਨਾਂ ਵੱਲੋਂ ਕਿਹਾ ਗਿਆ ਕਿ ਜੇ ਨੌਜਵਾਨਾਂ ਦਾ ਸਹਿਯੋਗ ਨਾ ਹੁੰਦਾ ਜਾਂ ਨਾ ਆਰਮੀ ਦਾ ਸਹਿਯੋਗ ਨਾ ਹੁੰਦਾ ਤਾਂ ਕਾਫੀ ਪਿੰਡਾਂ ਦਾ ਨੁਕਸਾਨ ਹੋ ਜਾਣਾ ਸੀ। ਫਸਿਆਂ ਪਿੰਡ ਤੋਂ ਮਾਈਕਲ ਸਮਰਾਲਾ।